ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ। ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ, ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਹੈ ਖਾਨ ਸਾਹਿਬ ਦੇ ਲਈ। ਅਸੀਂ ਭਰਾ ਹਾਂ ਉਹਦੇ, ਅਸੀਂ ਉਹਦੇ ਨਾਲ ਹੈ, ਖੜ੍ਹੇ ਹਾਂ ਉਹਦੇ ਨਾਲ ਇਸ ਘੜੀ ਦੇ ਵਿੱਚ। ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ, ਇਹ ਉਹਨੂੰ ਸਾਰੀ ਜ਼ਿੰਦਗੀ ਹੰਢਾਉਣਾ ਪੈਣਾ ਹੈ। ਸੋ ਇਸ ਦੁੱਖ ਨੂੰ ਸ਼ਬਦਾਂ 'ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਬਸ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਅੰਕਲ ਜੀ ਨੂੰ। ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ। Thank you.